ਪੰਚ ਪਰਵਾਨ ਪੰਚ ਪਰਧਾਨ। ਉੱਤਮ ਜਨ ਮੁਕੰਮਲ ਹਨ ਤੇ ਮੁਖੀਏ ਹੀ ਮਹਾਨ। ਪੰਚੇ ਪਾਵੇ ਦਰਗਹਿ ਮਾਨ। ਉੱਤਮ ਜਨ ਦਰਬਾਰ ਅੰਦਰ ਆਦਰ ਪਾਉਂਦੇ ਹਨ। ਪੰਚੇ ਸੋਹੇ ਦਰ ਰਾਜਾਨ। ਉੱਤਮ ਜਨ ਸ਼ਾਹੀ ਦਰਬਾਰਾਂ ਅੰਦਰ ਸੁੰਦਰ ਲੱਗਦੇ ਹਨ। ਪੰਚਾਂ ਕਾ ਗੁਰ ਏਕ ਧਿਆਨ। ਉੱਤਮ ਜਨਾਂ ਦੀ ਬਿਰਤੀ ਕੇਵਲ ਗੁਰੂ ਨਾਨਕ ਨਾਲ ਹੀ ਜੁੜਦੀ ਹੈ। ਜੇ ਕੋ ਕਹੈ ਕਰੈ ਵਿਚਾਰ। ਜੇ ਕੋਈ ਕਿਤਨਾ ਹੀ ਵਿਚਾਰ ਕਰਕੇ ਕਹਿਣ ਦਾ ਯਤਨ ਕਰੇ। ਕਰਤੇ ਕੈ ਕਰਨੈ ਨਾਹੀ ਸੁਮਾਰ। ਸਿਰਜਣਹਾਰ ਦੇ ਕੰਮਾਂ ਦੀ ਗਿਣਤੀ ਨਹੀਂ ਹੋ ਸਕਦੀ। ਧੌਲ ਧਰਮ ਦਇਆ ਕਾ ਪੂਤ। ਬਲਦ ਸੰਸਾਰ ਦਾ ਸਹਾਰਾ ਧਰਮ ਹੀ ਹੈ, ਜੋ ਕੋਈ ਦਇਆ ਦਾ ਪੁੱਤਰ ਹੈ। ਸੰਤੋਖ ਥਾਪ ਰਖਿਆ ਜਿਨ ਸੂਤ। ਜਿਸ ਨੇ ਮਰਿਆਦਾ ਨਾਲ ਸੰਤੋਖ ਨੂੰ ਕਾਇਮ ਕੀਤਾ ਹੋਇਆ ਹੈ। ਜੇ ਕੋ ਬੁਝੈ ਹੋਵੈ ਸਚਿਆਰ। ਜੇ ਕੋਈ ਇਸ ਨੂੰ ਸਮਝ ਲਵੇ ਤਾਂ ਸੱਚਾ ਹੋ ਸਕਦਾ ਹੈ। ਧਵਲੈ ਉਪਰ ਕੇਤਾ ਭਾਰ। ਉਸ ਬਲਦ ਉੱਤੇ ਕਿਤਨਾ ਬੋਝ ਹੋਵੇਗਾ। ਧਰਤੀ ਹੋਰ ਪਰੈ ਹੋਰ ਹੋਰ। ਇਸ ਧਰਤੀ ਤੋਂ ਪਰੇ ਹੋਰ ਧਰਤੀ ਹੈ ਤੇ ਇੰਜ ਹੋਰ ਹੋਰ ਕਈ ਧਰਤੀਆਂ ਹਨ। ਇਸ ਤੇ ਭਾਰ ਤਿਸ ਤੇ ਭਾਰ ਤਲੈ ਕਵਨ ਜੋਰ। ਉਹ ਕਿਹੜੀ ਤਾਕਤ ਹੈ ਜੋ ਉਹਨਾਂ ਦੇ ਬੋਝ ਨੂੰ ਹੇਠੋਂ ਚੁੱਕੀ ਹੋਈ ਹੈ? ਜੀਅ ਜਾਤ ਰੰਗਾ ਕੇ ਨਾਮ। ਜੀਵ ਜੋ ਕਈ ਜਾਤਾਂ ਰੰਗਾਂ ਦੇ ਹਨ। ਸਭਨਾ ਲਿਖਿਆ ਵੁੜੀ ਕਲਾਮ। ਉਹਨਾਂ ਸਭਨਾਂ ਦੇ ਮੱਥੇ ਉੱਤੇ ਲੇਖਾ ਇੱਕ ਵਗਦੀ ਕਲਮ ਨੇ ਲਿਖਿਆ ਹੈ। ਇਹੋ ਲੇਖਾ ਲਿਖ ਜਾਣੈ ਕੋਏ। ਇਹ ਹਿਸਾਬ ਕਿਤਾਬ ਵਿਰਲੇ ਹੀ ਲਿਖਣਾ ਜਾਣਦੇ ਹਨ। ਲੇਖਾ ਲਿਖਿਆ ਕੇਤਾ ਹੋਏ। ਲੇਖਾ ਪੱਤ ਇਹ ਕਿੱਡਾ ਵੱਡਾ ਹੋਵੇਗਾ ਕਿ।